ਨਮਸਕਾਰ, Insaaf ki awaaz ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਜੈ ਭਾਰਤ ਮਾਤਾ, ਜੈ ਪੰਜਾਬ ਸਰਕਾਰ। ਅੱਜ ਇੱਕ ਬਹੁਤ ਹੀ ਦੁੱਖ ਭਰੀ ਕਹਾਣੀ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਦਰਸ਼ਕਾਂ ਨੂੰ ਕਿ ਬਟਾਲੇ ਤੋਂ ਘੁਮਣ ਖੁਰਦ ਪਿੰਡ ਹੈ ਇੱਕ, ਉੱਥੋਂ ਦਾ ਇੱਕ ਵਿਅਕਤੀ ਸੁਵਿੰਦਰ ਸਿੰਘ, ਜਿਹੜੇ ਵੀਡੀਓ ਰਾਹੀਂ ਤੁਹਾਨੂੰ ਅਸੀਂ ਦਿਖਾਵਾਂਗੇ। ਉਹਦੀ ਇੱਕ ਲੜਕੀ, ਨੌਜਵਾਨ 23-24 ਸਾਲ ਦੀ ਲੜਕੀ ਹੈ, ਜਿਹੜੀ ਕਿ ਮੈਂਟਲੀ ਅਪਸੈਟ ਹੋ ਚੁੱਕੀ ਹੈ 3-4 ਸਾਲ ਤੋਂ। ਔਰ ਇੰਨਾ ਕੁ ਗਰੀਬ ਪਰਿਵਾਰ ਹੈ ਕਿ ਸੁਵਿੰਦਰ ਸਿੰਘ ਦੀ ਆਪਣੀ ਲੱਤ ਜਿਹੜੀ ਹੈ ਉਹ ਟੁੱਟੀ ਹੋਈ ਹੈ ਔਰ ਉਹਦੀ ਪਤਨੀ ਬਜ਼ੁਰਗ ਹੈ, ਉਹ ਲੋਕਾਂ ਦੇ ਘਰ ਜਾ ਕੇ ਕੰਮ ਕਰਦੀ ਹੈ। ਕੋਈ ਹੋਰ ਸਹਾਰਾ ਨਹੀਂ ਹੈ ਕੋਈ ਵੀ ਉਹਨਾਂ ਦਾ, ਈਵਨ ਕਿ ਉਹਨਾਂ ਕੋਲ ਕੋਈ ਫੋਨ ਵੀ ਨਹੀਂ ਹੈਗਾ। ਅਗਰ ਕੋਈ ਦਰਸ਼ਕ ਉਹਨਾਂ ਦੀ ਕੋਈ ਮਦਦ ਕਰਨੀ ਚਾਹਣ ਤੇ ਇਹ ਉਹਨਾਂ ਦੀ ਜਗ੍ਹਾ ਤੇ ਜਾ ਕੇ ਹੀ ਉਹਨਾਂ ਦੀ ਮਦਦ ਕਰ ਪਾਣਗੇ। ਨਾ ਕੋਈ ਅਕਾਊਂਟ ਨੰਬਰ ਹੈ, ਨਾ ਕੋਈ ਫੋਨ ਹੈ ਉਹਨਾਂ ਦਾ ਕੋਈ। ਅਸੀਂ ਵੀਡੀਓ ਦੇ ਜ਼ਰੀਏ ਦਰਸ਼ਕਾਂ ਦੇ ਰੂਬਰੂ ਕਰਾਂਗੇ। ਬਾਕੀ ਸਾਡੇ ਵੱਲੋਂ ਦਰਸ਼ਕਾਂ ਦੇ ਅੱਗੇ ਬੇਨਤੀ ਹੈ, ਅਪੀਲ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਗਰੀਬ ਪਰਿਵਾਰ ਦੀ ਮਦਦ ਕਰਿਆ ਕਰੋ, ਕਿਉਂਕਿ ਇਸ ਤਰ੍ਹਾਂ ਦੇ ਗਰੀਬ ਪਰਿਵਾਰ ਜਿਹੜੇ ਨੇ ਬਹੁਤ ਜ਼ਰੂਰਤਮੰਦ ਹੁੰਦੇ ਨੇ, ਜਿਨ੍ਹਾਂ ਦੀ ਕੋਈ ਹੈਲਪ ਨਹੀਂ ਕਰਦੀ ਕੁਝ, ਕੋਈ ਸਰਕਾਰ ਵੱਲੋਂ ਕੋਈ ਨੌਕਰੀ ਨਹੀਂ ਇਹਨਾਂ ਨੂੰ ਸਰਕਾਰੀ ਮਿਲੀ, ਕੋਈ ਕੁਝ ਨਹੀਂ ਹੈ, ਲੇਕਿਨ ਫਿਰ ਵੀ ਇਹ ਵਿਚਾਰੇ ਗਰੀਬ ਕਿਸ ਤਰ੍ਹਾਂ ਆਪਣਾ ਗੁਜ਼ਾਰਾ ਕਰਦੇ ਨੇ, ਉਹ ਪ੍ਰਮਾਤਮਾ ਹੀ ਜਾਣਦਾ ਹੈ। ਇਹਨਾਂ ਦੀ ਮਦਦ ਕਰਿਆ ਕਰੋ। ਜਦੋਂ ਤੁਸੀਂ ਇਹਨਾਂ ਦੀ ਮਦਦ ਕਰਨੀ ਸ਼ੁਰੂ ਕਰ ਦਿਓਗੇ, ਤੁਹਾਡੇ ਸਾਰੇ ਦੁੱਖ ਜਿਹੜੇ ਨੇ ਉਹ ਕੱਟੇ ਜਾਣਗੇ, ਕਿਉਂਕਿ ਇਸ ਤਰ੍ਹਾਂ ਦੇ ਪਰਿਵਾਰ, ਜ਼ਰੂਰਤਮੰਦ ਪਰਿਵਾਰ ਜਿਹੜੇ ਨੇ, ਕਿਸੇ ਕੋਲ ਮੰਗਦੇ ਨਹੀਂ ਹੈ, ਲੇਕਿਨ ਇਕੱਲੇ ਰਹਿ ਕੇ ਝੂਰ ਝੂਰ ਕੇ ਉਹ ਇਸ ਦੁਨੀਆ ਨੂੰ ਛੱਡ ਵੀ ਜਾਂਦੇ ਕਈ ਵਾਰ। ਇਹ ਵੀਡੀਓ ਦੇ ਜ਼ਰੀਏ ਤੁਸੀਂ ਦੇਖੋ ਇਸ ਪਰਿਵਾਰ ਦੀ ਕੀ ਹਾਲਤ ਹੈ। ਵਿਕਾਸ ਕੁਮਾਰ, Insaaf ki awaaz ਤੋਂ।
ਰੋੜੇ ਮਾਰਦੀ, ਇੱਟਾਂ ਮਾਰਦੀ ਆ।
ਜਿੱਦਾਂ ਡਈ ਇਹਨੂੰ ਬੁੜ ਬੁੜ ਕਰਨ, ਰਾਤ ਇਹਨੇ ਏਦਾਂ ਕਰ
ਭੱਜ ਜਾਂਦੀ ਆ। ਬਟਾਲਿਓਂ ਆਪਾਂ ਤਿੰਨ ਚਾਰ ਵਾਰ ਫੜ ਕੇ ਲਿਆਂਦੀ ਆ।
ਬਖਸ਼ੀਸ਼ ਸਿੰਘ ਪੁਰ ਖੁਰਦ। ਇਹ ਪਰਿਵਾਰ ਬਹੁਤ ਜ਼ਿਆਦਾ ਹੀ ਗਰੀਬ ਆ, ਕਿਉਂਕਿ ਜਿਹੜਾ ਘਰ ਦਾ ਮੁਖੀਆ ਸੁਖਵਿੰਦਰ ਸਿੰਘ, ਉਹਨਾਂ ਦੀ ਲੱਤ ਜਿਹੜੀ ਹੈ ਕਰੀਬ 1.5-2 ਸਾਲ ਤੋਂ ਖਰਾਬ ਹੋਈ ਆ, ਉਹ ਵੀ ਕੋਈ ਕੰਮ ਨਹੀਂ ਕਰ ਸਕਦੇ। ਤੇ ਜਿਹੜੇ ਬਜ਼ੁਰਗ ਮਾਤਾ ਵਾ, ਉਹ ਲੋਕਾਂ ਦੇ ਘਰਾਂ ਵਿੱਚੋਂ ਕੰਮ ਕਰਕੇ ਜਿਹੜਾ ਥੋੜ੍ਹਾ ਬਹੁਤਾ ਪੈਸਾ ਲਿਆਉਂਦੇ ਆ, ਉਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਆ। ਤੇ ਇਸ ਪਰਿਵਾਰ ਦੇ ਹਾਲਾਤ ਬਹੁਤ ਮਾੜੇ, ਆਰਥਿਕ ਤੌਰ ਤੇ ਬਹੁਤ ਹੀ ਪਛੜੇ ਹੋਏ ਆ ਤੇ ਬੇਟੀ ਦਾ ਇਲਾਜ ਕਰਾਉਣ 'ਚ ਅਸਮਰੱਥ ਆ। ਕਈ ਵਾਰ ਪਿੰਡ ਦੇ ਮਿਲ ਕੇ ਬੇਟੀ ਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਆਪਣੇ ਰੋਟੀ ਦੀ ਮਜਬੂਰੀ ਕਾਰਨ, ਕੰਮ ਦੀ ਮਜਬੂਰੀ ਕਾਰਨ ਬੱਚੀ ਦੇ ਨਾਲ ਵੀ ਨਹੀਂ ਜਾ ਸਕਦੇ। ਇਹ ਕਰਕੇ ਬੇਟੀ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਆ। ਜਦੋਂ ਇਹ ਘਰਾਂ ਚੋਂ ਕੰਮ ਕਰਨ ਚੱਲ ਜਾਂਦੇ ਆ, ਜਦੋਂ ਆਉਂਦੇ ਉਦੋਂ ਫਿਰ ਆ ਕੇ ਇਹਨਾਂ ਦੀ ਥੋੜ੍ਹੀ ਦੇਖਭਾਲ ਕਰਦੇ ਆ। ਇਹ ਤਿੰਨ ਚਾਰ ਵਾਰ ਅਸੀਂ ਬਟਾਲੇ ਤੋਂ ਇਹਨੂੰ ਵਾਪਸ ਉੱਥੋਂ ਲੈ ਕੇ ਆਏ ਆ। ਬੱਸ ਸਟੈਂਡ ਵੱਲ ਕਦੀ ਕਿਸ ਪਾਸੇ ਨਿਕਲ ਜਾਂਦੀ, ਜਦੋਂ ਕਿਤੇ ਇਹਨਾਂ ਨੂੰ ਚੇਤਾ ਭੁੱਲ ਜਾਂਦਾ ਇਹਨੂੰ ਬੰਨ੍ਹਣ ਦਾ। ਤੇ ਇਸ ਕਰਕੇ ਪਰਿਵਾਰ ਬੇਟੀ ਨੂੰ ਇਲਾਜ ਦੀ ਬਹੁਤ ਸਖਤ ਜ਼ਰੂਰਤ ਆ। ਪਿੰਡ ਦੇ ਲੋਕ ਬਹੁਤ ਇਸ ਪਰਿਵਾਰ ਨਾਲ ਹਮਦਰਦੀ ਰੱਖਦੇ ਆ। ਬੇਟੀ ਦਾ ਵਿਆਹ ਵੀ ਪਿੰਡ ਦੇ ਲੋਕਾਂ ਨੇ, ਸਾਰੇ ਸੱਜਣਾਂ ਨੇ ਮਿਲ ਕੇ ਕੀਤਾ ਤੇ ਬੇਟੀ ਦਾ ਇਲਾਜ ਵੀ ਕਈ ਵਾਰ ਕੋਸ਼ਿਸ਼ ਕੀਤੀ ਕਰਵਾਉਣ ਦੀ, ਪਰ ਇਹਨਾਂ ਦੇ ਜਿਹੜਾ ਵਾ ਵੀ ਕੰਮ ਦੇ ਰੁਝੇਵੇਂ ਕਾਰਨ ਜੇ ਬੇਟੀ ਦੇ ਨਾਲ ਕਿਤੇ ਇਲਾਜ ਨੂੰ ਜਾਂਦੇ ਆ ਤੇ ਫਿਰ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਇਸ ਕਰਕੇ ਇਹਨਾਂ ਨੂੰ ਪਹਿਲਾਂ ਆਪਣੀ ਰੋਟੀ ਦਾ ਜਿਹੜਾ ਵਾ ਉਹ ਹੱਲ ਕਰਨਾ ਪੈਂਦਾ। ਇਹ ਵੀਰਾਂ ਨੂੰ ਅਪੀਲ ਆ ਵੀ ਜਿਹੜਾ ਵੀ ਕੋਈ ਸੱਜਣ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ, ਪਹਿਲਾਂ ਤਾਂ ਇਹਨਾਂ ਦੀ ਬੇਟੀ ਦਾ ਇਲਾਜ ਕੀਤਾ ਜਾਵੇ, ਬਾਕੀ ਜੇ ਕੋਈ ਇਹਨਾਂ ਦੀ ਆਰਥਿਕ ਮਦਦ ਕਰ ਸਕਦਾ ਤੇ ਉਹ ਇੱਥੇ ਪਹੁੰਚ ਕੇ ਇਹਨਾਂ ਦੀ ਆਰਥਿਕ ਮਦਦ ਕਰਨ। ਇਹਨਾਂ ਦੇ ਕੋਲ ਕੋਈ ਫੋਨ ਨੰਬਰ ਨਹੀਂ ਹੈਗਾ, ਠੀਕ ਹੈ, ਤੇ ਕਿਉਂਕਿ ਪਰਿਵਾਰ ਤੁਹਾਨੂੰ ਦੱਸਿਆ ਕਿ ਬਹੁਤ ਗਰੀਬ ਹੈ, ਫੋਨ ਦੀ ਵਰਤੋਂ ਵੀ ਨਹੀਂ ਆਪਣੇ ਕੋਲ ਰੱਖ ਸਕਦੇ।